ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਥ ਸਵਾਗਤ ਕਰਦਾ। ਦੋਸਤੋ, ਅੱਜ ਤੁਹਾਨੂੰ ਅਸੀਂ ਉਸ ਰੈਸਟੋਰੈਂਟ ਵਿੱਚ ਲੈ ਕੇ ਆਏ ਹਾਂ, ਉਸ ਹਵੇਲੀ ਵਿੱਚ ਲੈ ਕੇ ਆਏ ਹਾਂ, ਜਿਹਦਾ ਕਿ ਗੁਰਦਾਸਪੁਰ ਵਿੱਚ ਬਹੁਤ ਨਾਂ ਹੈ। ਛੋਟੇ ਜਿਹੇ ਲੈਵਲ ਤੋਂ ਸ਼ੁਰੂ ਹੋਇਆ ਸੀ ਕੰਮ ਔਰ ਬਹੁਤ ਵੱਡੇ ਮੁਕਾਮ ਤੱਕ ਪਹੁੰਚ ਚੁੱਕਿਆ ਹੈ। ਅਸੀਂ ਗੱਲ ਕਰ ਰਹੇ ਹਾਂ ਜਲਵਾ ਹਵੇਲੀ ਦੀ। ਜਲਵਾ ਹਵੇਲੀ ਜਿਹੜੀ ਇੱਕ ਛੋਟੀ ਜਿਹੀ ਕਾਰਟ ਤੋਂ ਸ਼ੁਰੂ ਹੋਈ ਸੀ, ਇੱਕ ਦੁਕਾਨ ਤੋਂ ਸ਼ੁਰੂ ਹੋਈ ਸੀ, ਪਰ ਅੱਜ ਬਹੁਤ ਵੱਡੇ ਰੈਸਟੋਰੈਂਟ 'ਚ ਬਦਲ ਗਈ ਹੈ। ਇਹ ਸਾਰੀ ਜਿਹੜੀ ਮਿਹਨਤ ਹੈ ਗੁਰਜੀਤ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ ਔਰ ਅੱਜ ਗੁਰਦਾਸਪੁਰ ਵਿੱਚ ਬਹੁਤ ਵੱਡਾ ਨਾਂ ਕਮਾ ਚੁੱਕੀ ਹੈ। ਅਗਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਹਰ ਇਨਸਾਨ ਤੇ, ਬੱਚੇ ਦੇ ਚਾਹੇ ਜਵਾਨ ਹੋਏ ਚਾਹੇ ਕੋਈ ਵੀ ਹੋਏ, ਜਲਵਾ ਹਵੇਲੀ ਦਾ ਨਾਂ ਹੈ, ਕਿਉਂਕਿ ਇੱਥੋਂ ਦੀ ਪ੍ਰੈਪਰੇਸ਼ਨ, ਇੱਥੋਂ ਦੀ ਡੀਲਿੰਗ ਔਰ ਇੱਥੋਂ ਦਾ ਨਾਂ ਹੀ ਕਾਫੀ ਹੈਗਾ। ਤੇ ਸਾਡੇ ਨਾਲ ਗੁਰਜੀਤ ਜੀ ਵੀ ਮੌਜੂਦ ਨੇ, ਜੋ ਕਿ ਜਲਵਾ ਰੈਸਟੋਰੈਂਟ ਦੇ ਓਨਰ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੇ ਚੈਨਲ ਵੱਲੋਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਇਸ ਦੇ ਨਾਲ ਨਾਲ ਥੋੜ੍ਹੀ ਹੀ ਦੇਰ ਬਾਅਦ ਜਿਹੜਾ ਲੋਹੜੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਮਨਾਇਆ ਜਾਏਗਾ, ਇਹਨਾਂ ਦੀ ਵੀ ਵਧਾਈ, ਇਸ ਚੀਜ਼ ਦੀ ਵੀ ਵਧਾਈ ਦਿੰਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਗੁਰਜੀਤ ਜੀ ਨੇ ਕਿੰਨੀ ਕੁ ਮਿਹਨਤ ਕੀਤੀ ਆਪਣੇ ਜੀਵਨ ਵਿੱਚ ਔਰ ਕਿੱਥੇ ਦੇਖਦੇ ਅੱਜ ਆਪਣੇ ਆਪ ਨੂੰ। ਗੁਰਜੀਤ ਜੀ, ਬਹੁਤ ਬਹੁਤ ਤੁਹਾਡਾ welcome ਆ ਸਾਡੇ ਚੈਨਲ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ?
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਸਾਰੀਆਂ, ਹੋਰ ਮੇਰੇ ਚੈਨਲ ਵਾਸੀ ਵੀਰਾਂ ਭਰਾਵਾਂ ਨੂੰ, ਹੋਰ ਚੈਨਲ ਵੇਖਣ ਵਾਲਿਆਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ ਜੀ ਲੋਹੜੀ ਦੀਆਂ। ਤੇ
ਗੁਰਜੀਤ ਜੀ, ਗੱਲ ਕਰੀਏ ਤਾਂ ਜਲਵਾ ਹਵੇਲੀ ਇੱਕ ਛੋਟੇ ਜਿਹੇ ਦੁਕਾਨ ਤੋਂ ਸ਼ੁਰੂ ਹੋ ਕੇ ਅੱਜ ਬਹੁਤ ਵੱਡਾ ਨਾਂ ਗੁਰਦਾਸਪੁਰ ਵਿੱਚ ਹੋ ਗਿਆ ਹੈ ਔਰ ਹਾਲ ਹੀ ਵਿੱਚ ਤੁਸੀਂ ਕਿਚਨ ਦੀ ਵੀ ਓਪਨਿੰਗ ਕੀਤੀ ਹੈ।
ਜੀ ਜੀ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਛੋਟੇ ਜਿਹੇ ਸਫ਼ਰ ਤੋਂ ਲੈ ਕੇ ਇੱਕ ਰੂਹਾਨੀ ਸਫ਼ਰ ਤੱਕ?
ਦੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਇੱਕੋ ਗੱਲ ਕਹਿਣਾ ਚਾਹਾਂਗਾ ਕਿ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਬੰਦੇ ਨੂੰ ਆਪਣੇ ਮਨ ਦੇ ਵਿੱਚ ਜੋ ਆਸਾਂ ਹੁੰਦੀਆਂ ਵਾ, ਉਹ ਆਸਾਂ ਦੇ ਭਾਵਨਾ ਦੇ ਨਾਲ ਚੱਲਣਾ ਚਾਹੀਦਾ ਬੰਦੇ ਨੂੰ ਔਰ ਮਿਹਨਤ ਕਰਨੀ ਚਾਹੀਦੀ ਆ। ਸੱਚੇ ਮਨ ਤਨ ਦੇ ਨਾਲ ਬੰਦਾ ਮਿਹਨਤ ਕਰੇ ਤੇ ਬੰਦਾ ਰੱਬ ਵੀ ਪਾ ਲੈਂਦਾ। ਔਰ ਜਦੋਂ ਇਨਸਾਨ ਕੋਈ ਭਗਤੀ ਕਰਦਾ, ਉਹਨੂੰ ਰੱਬ ਮਿਲ ਜਾਂਦਾ। ਕਹਿੰਦੇ ਨਾ 12-12 ਸਾਲਾਂ ਬਾਅਦ ਰੱਬ ਮਿਲ ਜਾਂਦਾ। ਇਸੇ ਹੀ ਤਰ੍ਹਾਂ ਮੈਂ ਇੱਕ ਹੀ ਜਗ੍ਹਾ 'ਤੇ ਕੰਮ ਕੀਤਾ, ਬੜੇ ਉਤਰਾਅ ਚੜ੍ਹਾਅ ਆਏ, ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਪੂਰਾ ਮਿਹਨਤ ਦੇ ਨਾਲ ਕੰਮ ਕੀਤਾ, ਉਹ ਰੱਬ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਔਰ ਪਤਾ ਵੀ ਨਹੀਂ ਲੱਗਾ ਕਿ ਹਾਂ ਕਿਸ ਇਸ ਮੁਕਾਮ 'ਤੇ ਪਹੁੰਚਿਆ।
ਅੱਜ ਇਸ ਮੁਕਾਮ
ਮੈਂ ਕਿਸ ਵਾਰ ਵੀ ਮੈਂ ਕਈ ਵਾਰੀ ਨਾ ਮੈਂ ਸੋਚਦਾ ਹੁੰਦਾ ਸੀ ਸਾਈਡ 'ਤੇ ਬਹਿ ਕੇ, ਯਾਰ ਇਹ ਕਿੱਦਾਂ ਬਣ ਗਿਆ, ਹੈਂ, ਮੈਂ ਕਿੱਦਾਂ ਬਣ ਗਿਆ। ਪਰ ਮੈਂ ਕੀ ਉਹਦਾ ਕਾਰਨ ਇਹ ਸੀ ਕਿ ਮੈਂ ਰਾਤ ਦਿਨ ਮਿਹਨਤ ਬਹੁਤ ਜ਼ਿਆਦਾ ਕੀਤੀ, ਬਹੁਤ ਜ਼ਿਆਦਾ ਮਿਹਨਤ ਕੀਤੀ। ਹੋਰ ਮੇਰੇ ਪਰਿਵਾਰ ਦੇ ਮੇਰੇ ਨਾਲ ਬਹੁਤ ਜ਼ਿਆਦਾ ਸਹਾਰਾ ਰਿਹਾ ਵਾ ਅਤੇ ਉਹਨਾਂ ਨੇ ਮੈਨੂੰ, ਮਾਂ ਪਿਓ ਨੇ ਮੈਨੂੰ ਪੂਰਾ ਹੌਸਲਾ ਦਿੰਦੇ ਰਹੇ ਆ ਕਿ ਹਾਂ, ਮਤਲਬ ਜੇ ਜਿੱਦਾਂ ਬੜੇ ਬੜੇ ਮੇਰੇ 'ਤੇ ਚੜ੍ਹਾਅ ਚੜ੍ਹਾਅ ਆਏ ਆ, ਪਰ ਮੈਂ ਉਹਨਾਂ ਦੇ ਬਾਅਦ ਮੇਰੇ ਮੋਢੇ 'ਤੇ ਥਾਪੀ ਹੁੰਦੀ ਸੀ, ਹਾਂ ਕੋਈ ਗੱਲ ਨਹੀਂ, ਹੌਸਲਾ ਨਹੀਂ ਛੱਡਣਾ। ਅਤੇ ਮੈਂ ਹੌਸਲਾ ਨਹੀਂ ਛੱਡਿਆ। ਅੱਜ ਮੈਂ ਇੱਥੇ ਹੁਣ ਆਪਣਾ ਆਹ ਇੰਨਾ ਵਧੀਆ ਰੈਸਟੋਰੈਂਟ ਬਣਿਆ ਵਾ ਅਤੇ ਲੋਕ ਸਾਰੇ ਵੀਰ ਭਰਾ ਗੁਰਦਾਸਪੁਰੋਂ ਵੀ, ਦੂਰੋਂ ਦੂਰ ਵੀ ਆਉਂਦੇ ਲੋਕ, ਬੜੇ ਖੁਸ਼ ਹੁੰਦੇ ਆ ਦੇਖ ਕੇ।
ਤੇ ਇੱਦਾਂ ਹੀ ਮੈਂ ਕਹਿੰਦਾ ਮੇਰੇ ਵੀਰ ਭਰਾ, ਤੁਹਾਡੇ ਸਾਰੇ ਵੀਰਾਂ ਭਰਾਵਾਂ ਦਾ ਮੈਨੂੰ ਸਾਥ ਮਿਲਣਾ ਚਾਹੀਦਾ। ਆਪਾਂ ਹੋਰ ਇਹ ਤੋਂ ਵਧੀਆ ਵੀ ਥੋੜ੍ਹੇ ਟਾਈਮ ਤੱਕ ਕਰਾਂਗੇ ਉਹਨੂੰ ਹੋਰ।
ਗੁਰਜੀਤ ਜੀ, ਗੱਲ ਕਰੀਏ ਤਾਂ ਬਹੁਤ ਸੰਘਰਸ਼ ਕਰਨਾ ਪਿਆ।
ਬਹੁਤ ਜ਼ਿਆਦਾ।
ਦੇਖਿਆ ਹੈ ਕਿ ਕਰੋਨਾ ਤੋਂ ਵੀ ਪਹਿਲਾਂ ਜਿਹੜਾ ਹੈ ਬਹੁਤ ਸੰਘਰਸ਼ ਕਰਨਾ ਪਿਆ।
ਜੀ ਜੀ।
ਔਰ ਮਿਹਨਤ ਸਦਕਾ, ਬੜੀ ਕੋਸ਼ਿਸ਼ ਕੀਤੀ, ਮਿਹਨਤ ਸਦਕਾ ਅੱਜ ਉਸ ਮੁਕਾਮ ਤੱਕ ਪਹੁੰਚ ਗਏ ਹੋ ਜਿਹੜਾ ਕੋਈ ਲੋਕ ਸੁਪਨੇ ਦੇਖਦੇ ਸੀ।
ਜੀ ਜੀ।
ਪਰ ਅੱਜ ਉਹ ਤੁਸੀਂ ਸੁਪਨਾ ਪੂਰਾ ਕਰ ਚੁੱਕੇ ਹੋ, ਪਰਿਵਾਰ ਨੂੰ ਵੀ ਮਾਣ ਹੈਗਾ। ਤੇ ਇਹਦੇ ਵਿੱਚ ਜ਼ਿਆਦਾ ਆਪਣੇ ਪਰਿਵਾਰ ਦਾ ਸਾਥ ਮੰਨਦੇ ਹੋ ਜਾਂ ਕਿਸ ਤਰ੍ਹਾਂ?
ਮੈਂ ਆਪਣੇ ਪਰਿਵਾਰ ਦਾ ਵੀ ਸਾਥ ਮੰਨਦਾ ਔਰ ਮੇਰਾ ਸਟਾਫ ਬਹੁਤ ਵਧੀਆ ਜੀ। ਮੈਂ ਉਹਨਾਂ ਦਾ ਵੀ ਸਾਥ ਮੰਨਦਾ ਵਾਂ, ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਨਾਲ ਕੰਮ ਕਰਦੇ ਨੇ। ਮੈਂ ਉਹਨਾਂ ਦਾ ਪਹਿਲੇ ਬਹੁਤ ਧੰਨਵਾਦੀ ਹਾਂ, ਜੋ ਕਿ ਮੇਰੇ ਹਰ ਦਿਲ ਦੀਆਂ ਭਾਵਨਾ ਨੂੰ ਮੰਨਦੇ ਨੇ ਤੇ ਮੇਰੇ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜਿੱਦਾਂ ਦਾ ਮੈਂ ਉਹਨਾਂ ਨੂੰ ਕਹਿੰਦਾ ਵਾਂ। ਮਤਲਬ ਸਟਾਫ ਵੀ ਬਹੁਤ ਮੇਰਾ ਵਧੀਆ ਹੈਗਾ ਜੀ। ਹਾਂਜੀ।
ਜਲਵਾ ਹਵੇਲੀ ਦੀ ਗੱਲ ਕਰੀਏ ਤਾਂ ਇਹਨਾਂ ਦੀ ਡੀਲਿੰਗ ਬੜੀ ਵਧੀਆ ਔਰ ਨਾਲ ਨਾਲ ਪ੍ਰੈਪਰੇਸ਼ਨ, ਕਿਉਂਕਿ ਕੁਆਲਿਟੀ ਤੇ ਬਹੁਤ ਵਧੀਆ ਹੁੰਦੀ ਹੈ, ਤਾਂ ਹੀ ਲੋਕ ਇੱਥੇ ਆਉਂਦੇ ਨੇ। ਤੇ ਇਹ ਕੀ ਕੀ ਸਪੈਸ਼ਲਿਟੀ ਹੈਗੀ ਹੈ ਜਲਵਾ ਰੈਸਟੋਰੈਂਟ ਦੀ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ।
ਦੇਖੋ ਜੀ, ਸਾਡੇ ਕੋਲ ਜਿਹੜੀ ਚੀਜ਼ ਇੱਥੇ ਮਿਲਦੀ, ਫਰੈਸ਼ ਮਿਲਦੀ ਹੈਗੀ ਆ। ਇੱਥੇ ਕੋਈ ਡੀ ਫਰਿੱਜ ਸਮਾਨ ਨਹੀਂ ਮਿਲਦਾ ਸਾਡੇ ਕੋਲ। ਸਾਡੇ ਕੋਲ ਫਰੈਸ਼ ਚੀਜ਼, ਜੇ ਚਿਕਨ ਦੀ ਗੱਲ ਕੀਤੀ ਜਾਵੇ ਤੇ ਚਿਕਨ ਵੀ ਸਾਡੇ ਕੋਲ ਫਰੈਸ਼ ਹੀ ਮਿਲਣਾ, ਕਿਉਂਕਿ ਸਾਡਾ ਆਪਣਾ ਚਿਕਨ ਦਾ ਕੰਮ ਵੀ ਸਾਡਾ ਆਪਣਾ ਵਾ। ਕਿ ਚਿਕਨ ਵੀ ਇੱਥੋਂ ਬਿਲਕੁਲ ਫਰੈਸ਼ ਮਿਲਣਾ ਵਾ ਤੇ ਉਹੀ ਇੱਥੇ ਬਣਨਾ ਵਾ। ਕਈ ਰੈਸਟੋਰੈਂਟ ਵਾਲੇ ਵਹਿੰਦੇ ਆ, ਤੁਹਾਨੂੰ ਪਤਾ 5-5, 10-10 ਮਹੀਨੇ ਮਹੀਨੇ, 6-6 ਮਹੀਨੇ ਦਾ ਰੱਖਿਆ ਹੁੰਦਾ ਨਾ, ਡੀ ਕਰਕੇ ਉਹਨਾਂ ਰੱਖਿਆ ਹੁੰਦਾ। ਮਤਲਬ ਉਹ ਸਿਸਟਮ ਸਾਡਾ ਡੇਲੀ ਫਰੈਸ਼ ਚਿਕਨ ਆਉਣਾ ਤੇ ਡੇਲੀ ਬਣਨਾ। ਜੇ ਵੈਜ ਦੀ ਗੱਲ ਕੀਤੀ ਜਾਵੇ ਤੇ ਵੈਜ ਵੀ ਸਾਡਾ ਰੋਜ਼ ਹੀ ਮੰਡੀਓਂ ਰੋਜ਼ ਹੀ ਮਾਰਨਿੰਗ ਟਾਈਮ ਜਾਈਦਾ ਵਾ, ਉੱਥੋਂ ਫਰੈਸ਼ ਸਮਾਨ ਲੈ ਕੇ ਆਈਦਾ, ਉਹ ਬਣਾਈਦਾ ਵਾ। ਡੀ ਸਾਡੇ ਕੋਲ ਕੁਛ ਨਹੀਂ ਹੁੰਦਾ, ਫਰੈਸ਼ ਹੁੰਦਾ ਵਾ।
ਫੈਮਿਲੀ ਰੈਸਟੋਰੈਂਟ ਵੀ ਹੈ?
ਫੈਮਿਲੀ ਰੈਸਟੋਰੈਂਟ ਵੀ ਹੈਗਾ ਜੀ। ਫੈਮਲੀਆਂ ਵੀ ਬਹੁਤ ਸਾਰੀਆਂ ਆਉਂਦੀਆਂ ਸਾਡੇ ਕੋਲ ਔਰ ਫੈਮਿਲੀ ਵਾਸਤੇ ਬਹਿਣ ਦਾ ਅਲੱਗ ਪ੍ਰਬੰਧ ਹੈਗਾ ਇੱਥੇ।
ਜਲਵਾ ਨੂੰ ਲੋਕ ਬਹੁਤ ਪਿਆਰ ਕਰਦੇ ਨੇ। ਆਪਾਂ ਗੁਰਦਾਸਪੁਰ ਗੱਲ ਨਾ ਕਰੀਏ, ਆਪਾਂ ਧਾਰੀਵਾਲ, ਦੀਨਾਨਗਰ, ਅੰਮ੍ਰਿਤਸਰ, ਬਟਾਲਾ, ਤਕਰੀਬਨ ਹੋਰ ਵੀ ਬਹੁਤ ਸਾਰੀ ਜਿਹੜੀ ਹੈ ਸਿਟੀ ਵਿੱਚ ਲੋਕ ਇੱਥੇ ਆ ਕੇ ਜਿਹੜਾ ਹੈ ਜਲਵਾ ਰੈਸਟੋਰੈਂਟ ਦੇ ਜਿਹੜੇ ਵਿੱਚ ਆ ਕੇ ਇੱਥੇ ਇਹਨਾਂ ਦੇ ਭੋਜਨ ਦਾ ਸਵਾਦ ਚੱਖਦੇ ਨੇ। ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਸਰ, ਇਹ ਨਾ ਜਦੋਂ ਮੈਂ ਛੋਟਾ, ਮੇਰਾ ਖੋਖਾ ਟਾਈਪ ਹੀ ਸੀ ਨਾ, ਉਦੋਂ ਹੀ ਲੋਕਾਂ ਨੇ ਹੀ ਨਾਂ ਜਲਵਾ ਪਾਇਆ ਸੀ, ਹਾਂ ਯਾਰ, ਕਿਆ ਜਲਵਾ ਤੇਰਾ।
ਅੱਛਾ, ਵਾਸਤਵ ਚ ਨਾਂ ਨਹੀਂ ਹੈ ਜਲਵਾ?
ਨਹੀਂ, ਉਹ ਲੋਕਾਂ ਨੇ ਹੀ ਜਲਵਾ ਪਾਇਆ, ਫਿਰ ਉਹ ਤੋਂ ਹੀ ਨਾਂ ਪਾ ਗਿਆ ਸਾਡਾ ਕਿ ਹਾਂ, ਮਤਲਬ ਟੇਸਟ ਦੇ ਨਾਮ ਤੇ ਜਲਵਾ ਜਾਣਿਆ ਜਾਂਦਾ ਜੀ।
ਅੱਛਾ ਅੱਛਾ, ਮਤਲਬ ਕਿ ਖਾਣੇ ਵਿੱਚ ਇਹੋ ਜਿਹਾ ਜਲਵਾ ਕਿ ਨਾਂ ਹੀ ਜਲਵਾ ਰੈਸਟੋਰੈਂਟ ਮਸ਼ਹੂਰ ਹੋ ਗਿਆ।
ਜੀ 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 ਜੀ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਕੰਮ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ?
ਆਉਣ ਵਾਲੇ ਦਿਨਾਂ ਦੇ ਵਿੱਚ ਜੀ ਆਪਾਂ ਹੁਣ ਵੈਜ ਔਰ ਨੋਨ ਵੈਜ ਦੀ ਸਾਡੀ ਰਸੋਈ ਬਣ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਨੂੰ ਹੋਰ ਵੀ ਵਧੀਆ ਪੰਜਾਬ ਦਾ ਕਲਚਰ ਦਿਖਾਵਾਂਗੇ ਇਹਦੇ ਵਿੱਚ ਜੀ।
ਹਾਂ, ਅਸੀਂ ਇਹ ਵੀ ਦੇਖ ਰਹੇ ਹਾਂ ਕਿ ਬੜੀਆ ਕਲਚਰ ਹੈਗੇ ਆ, ਜਿਹੜੀਆਂ ਪੁਰਾਣੀਆਂ ਚੀਜ਼ਾਂ ਹੈਗੀਆਂ ਤੁਸੀਂ ਸੰਭਾਲ ਕੇ ਰੱਖੀਆਂ ਹੈਗੀਆਂ, ਲੋਕਾਂ ਦੇ ਖਿੱਚ ਦਾ ਕੇਂਦਰ ਹੈ।
ਜੀ ਜੀ। ਜੀ।
ਕਿਸ ਤਰ੍ਹਾਂ ਲੱਗਦਾ ਕਿ ਕੀ ਸੋਚ ਕੇ ਆਇਆ ਕਿ ਇਹ ਚੀਜ਼ਾਂ ਆਪਾਂ ਰੱਖਣੀਆਂ ਤੇ ਲੋਕਾਂ ਨੂੰ ਦਿਖਾਣਾ?
ਇੱਥੇ ਜੀ ਆਪਣੇ ਸਿੱਧੂ ਦੇ ਪਿਤਾ ਸਾਹਿਬ ਵੀ ਇੱਥੇ ਆਏ ਸੀ, ਬਲਕਾਰ ਸਿੰਘ ਸਿੱਧੂ ਜੀ।
ਅੱਛਾ ਜੀ।
ਹਾਂਜੀ, ਉਹਨਾਂ ਦੇ ਫਿਰ ਮੈਂ ਇੱਥੇ ਟਰੈਕਟਰ ਵੀ ਲਾਇਆ ਹੋਇਆ, ਹੋਰ ਇਹਨਾਂ ਦੀ ਫੋਟੋ ਵੀ ਬਣਾਈ ਹੋਈ ਆ। ਤੇ ਲੋਕੀ ਬਹੁਤ ਜ਼ਿਆਦਾ ਉਹਨਾਂ ਦੇ ਟਰੈਕਟਰ ਨੂੰ ਬੜਾ ਪਸੰਦ ਕਰਦੇ ਆ। ਕਈ ਕਸਟਮਰ ਇੱਦਾਂ ਦੇ ਆਉਂਦੇ ਆ, ਉਹ ਟਰੈਕਟਰ ਦੇ ਉੱਤੇ ਸਿਰ ਰੱਖ ਕੇ ਨਾ ਰੋਣ ਲੱਗ ਜਾਂਦੇ ਆ, ਇੰਨਾ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਆ ਲੋਕੀ। ਹਾਂ, ਬਹੁਤ ਜ਼ਿਆਦਾ ਫੋਟੋਆਂ ਖਿੱਚਦੇ ਨੇ।
ਤੇ ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਜੀ, ਜਿਹੜੇ ਵੀਰ ਭਰਾ ਮੇਰੇ ਕੋਲ ਨਹੀਂ ਪਹੁੰਚੇ, ਉਹ ਵੀ ਇੱਥੇ ਪਹੁੰਚਣ ਔਰ ਮੇਰੇ ਫੂਡ ਦਾ ਆਨੰਦ ਮਾਣਨ ਔਰ ਆਪਣੀਆਂ ਫੋਟੋਆਂ ਵਧੀਆ ਵਧੀਆ ਇੱਥੇ ਖਿਚਾਓ। ਸੈਲਫੀ ਪੁਆਇੰਟ ਹੈਗਾ ਅਤੇ ਤਾਜ਼ਾ ਖਾਣਾ ਖਾਓ। ਆਪਣੀ ਸਿਹਤ ਨੂੰ ਹਰ ਚੀਜ਼ ਵਧੀਆ ਚੀਜ਼ ਖਵਾਓ ਔਰ ਮਾੜਾ ਫੂਡ ਨਾ ਖਾਓ ਕਿਤੋਂ ਤੁਸੀਂ। ਜਿੱਥੋਂ ਤੁਹਾਨੂੰ ਫਰੈਸ਼ ਚੀਜ਼ ਮਿਲਦੀ, ਉੱਥੋਂ ਫੂਡ ਖਾਓ, ਜੋ ਕਿ ਤੁਹਾਡੀ ਸਿਹਤ ਬਣੀ ਰਹੇ, ਵਧੀਆ ਤੰਦਰੁਸਤ ਰਹੇ ਜੀ।
ਇਹ ਸਨ ਸਾਡੇ ਨਾਲ ਜਲਵਾ ਹਵੇਲੀ ਤੋਂ ਗੁਰਜੀਤ ਜੀ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਤੇ ਬਹੁਤ ਪਿਆਰ ਮਿਲ ਰਿਹਾ ਲੋਕਾਂ ਦਾ। ਆਉਣ ਵਾਲੇ ਦਿਨਾਂ 'ਚ ਵੀ ਆਪਾਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਸਾਡਾ ਪਿਆਰ ਮਿਲਦਾ ਰਹੇ ਲੋਕਾਂ ਨੂੰ। ਧੰਨਵਾਦ।